ਜੀ, ਦੋਸਤ ਮਿੱਤਰ ਬਣਾਉਣ ਲੱਗਿਆਂ ਬਹੁਤ ਸਮਾਂ ਲੱਗ ਜਾਂਦਾ, ਪਰ ਦੋਸਤ ਮਿੱਤਰ ਛੱਡ ਕੇ ਜਾਣ ਲੱਗਿਆਂ ਕੁਝ ਪਲ, ਕੁਝ ਪਲਾਂ ਦੇ ਵਿੱਚ, ਕੁਝ ਮਿੰਟਾਂ ਘੜੀਆਂ ਦੇ ਵਿੱਚ ਹੀ ਛੱਡ ਕੇ ਤੁਰ ਜਾਂਦਾ। ਪਰ ਜਿਸ ਹਾਲਾਤ ਵਿੱਚ ਤੁਸੀਂ ਲੰਘੇ ਹੁੰਦੇ ਆ, ਉਹ ਸਾਰਾ ਕੁਝ ਹੀ ਛੱਡ ਦਿੰਦਾ। ਪਰ ਜਦੋਂ ਛੱਡ ਕੇ ਮਿੱਤਰ ਚਲਿਆ ਜਾਂਦਾ, ਫਿਰ ਦੂਸਰੇ ਮਿੱਤਰ ਦੇ ਕੀ ਹਾਲ ਹੁੰਦਾ, ਉਹ ਉਸੇ ਨੂੰ ਹੀ ਪਤਾ ਹੁੰਦਾ। ਅਤੇ ਇਸੇ ਕਰਕੇ ਜਦੋਂ ਕਿਸੇ ਨੂੰ ਛੱਡ ਕੇ ਦੂਸਰਾ ਮਿੱਤਰ ਤੁਰ ਜਾਂਦਾ ਨਾ, ਬਹੁਤ ਔਖਾ ਹੁੰਦਾ। ਜਿਹਨੇ ਜਿਹਨੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਸੁੱਖ ਦੂਸਰਾ ਵੀ ਨਹੀਂ ਪਾਉਂਦਾ ਜਿਹੜਾ ਛੱਡ ਕੇ ਜਾਂਦਾ ਨਾ, ਸੁੱਖ ਦੂਸਰਾ ਵੀ ਨਹੀਂ ਪਾਉਂਦਾ।